ਬਾਹਰ ਕਦੇ ਕੁੰਡਾ ਬੰਦ ਕਰ ਦਿੰਦੀ ਹੈ, ਕਦੇ ਮੈਨੂੰ ਪਾਣੀ ਬੰਦ ਕਰ ਦਿੰਦੀ ਹੈ, ਕਦੇ ਘਰੇ ਮੇਰੀ ਬਿਜਲੀ ਬੰਦ ਕਰ ਦਿੰਦੀ ਹੈ, ਕਦੇ ਕੁਛ ਕਰ ਦਿੰਦੀ ਹੈ। ਸਰ, ਮੈਨੂੰ ਇਹਨੇ ਜਿੱਦਾਂ ਦਾ ਮੈਂ ਰਿਟਾਇਰ ਹੋਇਆ ਸਰ, ਮੈਨੂੰ ਇਹਨੇ ਮੇਰਾ ਜੀਣਾ ਹਰਾਮ ਕੀਤਾ ਸਰ। ਨਾ ਮੈਨੂੰ ਘਰ ਵੜਨ ਦਿੰਦੀ ਹੈ, ਨਾ ਮੈਨੂੰ ਏਜੰਸੀ ਵੜਨ ਦਿੰਦੀ ਹੈ। ਸਰ, ਮੇਰੀ ਹਾਲਤ ਬਹੁਤ ਮਾੜੀ ਹੈ। ਇਹਨੇ ਮੇਰਾ ਬਹੁਤ ਸਰ ਜੀਣਾ ਹਰਾਮ ਕੀਤਾ ਹੈ। ਮੈਨੂੰ ਇਹ ਘਰੋਂ ਬਾਹਰ ਕਰਦੀ ਹੈ। ਦੋ ਇਹਨੇ ਮੇਰੇ ਤੇ, ਤਿੰਨ ਚਾਰ ਮੇਰੇ ਤੇ ਕੋਰਟ ਕੇਸ ਕੀਤੇ ਨੇ। ਬਲਾਤਕਾਰ ਦਾ ਕੋਰਟ ਕੇਸ ਕੀਤਾ ਸਰ ਇਹਨੇ ਮੇਰੇ ਤੇ। ਸਰ, ਮੈਨੂੰ ਘਰੋਂ ਕੱਢਣ ਦਾ ਕੀਤਾ। ਇੱਕ ਸਰ ਮੇਰੇ ਤੇ ਇਹਨੇ ਖਰਚਾ ਲੈਣ ਦਾ ਉਹ ਕੀਤਾ ਪਿਆ ਸਰ।
ਜਿਹੜੇ ਅੱਜ ਆਏ, ਇਹਨਾਂ ਨੇ ਬਹੁਤ ਵਾਰੀ ਆਏ ਸਾਡੇ ਕੋਲ ਪਹਿਲਾਂ ਵੀ। ਕਿਹਾ ਇਹਨਾਂ ਨੇ ਵੀ ਕਿਹਾ ਸੀ ਇੱਕ ਵਾਰੀ ਬਈ ਤੂੰ ਜਾ ਭਾਈ ਅਲੱਗ ਰਹਿ ਲਾ, ਤੂੰ ਅਲੱਗ ਕਿਉਂ ਨਹੀਂ ਰਹਿੰਦਾ? ਤੇ ਇਹ ਉੱਥੇ ਨਹੀਂ ਜਾਂਦਾ, ਇਹ ਮੈਨੂੰ ਪਰੇਸ਼ਾਨ ਕਰਦਾ, ਮੇਰੇ ਨਾਲ ਮਾਰ ਕੁਟਾਈ ਕਰਕੇ ਮੈਨੂੰ ਨੀਚਾ ਦਿਖਾਉਣ ਲਈ ਮੈਨੂੰ ਜਲੀਲ ਕਰਦਾ ਜੀ।
ABOHAR ਕਾਂਗਰਸ ਦੀ ਔਰਤ ਨੇਤਾ ਕਵਿਤਾ ਸੋਲੰਕੀ ਉੱਤੇ ਉਸਦੇ ਪਤੀ ਸ਼ਾਮ ਲਾਲ ਨੇ ਕਰੀਬ 25 ਘੰਟੇ ਬੰਦੀ ਬਣਾ ਕੇ ਰੱਖਣ ਦੇ ਦੋਸ਼ ਲਾਏ ਨੇ, ਜਿਸ ਤੋਂ ਬਾਅਦ 112 ਹੈਲਪਲਾਈਨ ਤੇ ਸੂਚਨਾ ਦਿੱਤੀ ਗਈ। 112 ਹੈਲਪਲਾਈਨ ਦੇ ASI Pappu Ram ਅਤੇ ਹੋਰ ਪੁਲਿਸ ਪਾਰਟੀ ਮੌਕੇ ਤੇ ਪਹੁੰਚੇ ਅਤੇ ਉਸ ਨੂੰ ਬੰਦ ਕਮਰੇ ਤੋਂ ਬਾਹਰ ਕੱਢਿਆ ਅਤੇ ABOHAR ਦੇ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਸ ਸ਼ਾਮ ਲਾਲ ਦਾ ਇਲਾਜ ਚੱਲ ਰਿਹਾ ਹੈ। ਇੱਧਰ ਸ਼ਾਮ ਲਾਲ ਦੀ ਧਰਮ ਪਤਨੀ ਅਤੇ ਕਾਂਗਰਸੀ ਨੇਤਾ ਕਵਿਤਾ ਸੋਲੰਕੀ ਨੇ ਸਾਰੀ ਗੱਲ ਤੋਂ ਇਨਕਾਰ ਕਰ ਦਿੱਤਾ। ਕਵਿਤਾ ਸੋਲੰਕੀ ਨੇ ਦੱਸਿਆ ਕਿ ਉਸ ਦਾ ਪਤੀ ਉਸ ਨੂੰ ਕੁੱਟਮਾਰ ਕਰਦਾ ਹੈ ਅਤੇ ਤੰਗ ਪਰੇਸ਼ਾਨ ਵੀ ਕਰਦਾ ਹੈ। ਉਧਰ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਹੋਇਆਂ ਬਿਜਲੀ ਮਹਿਕਮੇ ਤੋਂ ਰਿਟਾਇਰਡ ਸ਼ਾਮ ਲਾਲ ਨੇ ਦੱਸਿਆ ਕਿ ਉਸ ਦੀ ਪਤਨੀ ਉਸ ਨੂੰ ਤੰਗ ਪਰੇਸ਼ਾਨ ਕਰਦੀ ਹੈ ਤੇ ਉਸ ਨੂੰ ਖਾਣਾ ਵੀ ਨਹੀਂ ਦਿੰਦੀ ਤੇ ਕੱਪੜੇ ਵੀ ਖੁਦ ਧੋਂਦਾ ਹੈ। ਮੌਕੇ ਤੇ ਪਹੁੰਚੇ 112 ਹੈਲਪਲਾਈਨ ਦੇ ASI Pappu ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਸ਼ਾਮ ਲਾਲ ਰਿਟਾਇਰਡ SDO, ਜਿਸ ਨੂੰ ਉਸ ਦੀ ਪਤਨੀ ਵੱਲੋਂ ਕਮਰੇ ਦੇ ਵਿੱਚ 20-22 ਘੰਟਿਆਂ ਤੋਂ ਬੰਦੀ ਬਣਾ ਕੇ ਰੱਖਿਆ ਹੋਇਆ। ਉਹ ਮੌਕੇ ਤੇ ਡਾਕਟਰ ਟੀਮ ਲੈ ਕੇ ਉਸ ਦਾ ਇਲਾਜ ਕਰਵਾਇਆ ਤੇ ABOHAR ਦੇ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ।
ਸਰ ਤੁਹਾਡਾ?
ਸਰ, ਸ਼ਾਮ ਦਾ।
ਕੀ ਗੱਲ ਕੀ ਹੋਈ ਹੈ? ਕਿਉਂ ਤੁਹਾਨੂੰ ਤਾੜਿਆ ਗਿਆ? ਕਿੰਨੇ ਤਾੜਿਆ?
ਸਰ, ਪਹਿਲੀ ਵਾਰੀ ਨਹੀਂ, ਮੇਰੇ ਨਾਲ ਪਹਿਲਾਂ ਵੀ ਬਹੁਤ ਵਾਰੀ ਹੋਇਆ ਸਰ। ਬਾਹਰ ਕਦੇ ਕੁੰਡਾ ਬੰਦ ਕਰ ਦਿੰਦੀ ਹੈ, ਕਦੇ ਮੈਨੂੰ ਪਾਣੀ ਬੰਦ ਕਰ ਦਿੰਦੀ ਹੈ, ਕਦੇ ਘਰੇ ਮੇਰੀ ਬਿਜਲੀ ਬੰਦ ਕਰ ਦਿੰਦੀ ਹੈ, ਕਦੇ ਕੁਛ ਕਰ ਦਿੰਦੀ ਹੈ। ਸਰ, ਮੈਨੂੰ ਇਹਨੇ ਜਿੱਦਾਂ ਦਾ ਮੈਂ ਰਿਟਾਇਰ ਹੋਇਆ ਸਰ, ਮੈਨੂੰ ਇਹਨੇ ਮੇਰਾ ਜੀਣਾ ਹਰਾਮ ਕੀਤਾ ਸਰ। ਨਾ ਮੈਨੂੰ ਘਰ ਵੜਨ ਦਿੰਦੀ ਹੈ, ਨਾ ਮੈਨੂੰ ਏਜੰਸੀ ਵੜਨ ਦਿੰਦੀ ਹੈ, ਉਲਟਾ ਮੇਰੀ ਬੇਇੱਜ਼ਤੀ ਕਰਦੀ ਹੈ। ਨਾ ਮੈਨੂੰ ਰੋਟੀ ਦੇ ਰਹੀ ਹੈ, ਨਾ ਮੈਨੂੰ ਪਾਣੀ ਦੇ ਰਹੀ ਹੈ, ਨਾ ਮੈਨੂੰ, ਮੈਂ ਕੱਪੜੇ ਆਪ ਧੋਣਾ ਸਰ, ਮੈਂ ਆਪ ਆਪ ਮੈਂ ਕੱਪੜੇ ਧੋ ਰਿਹਾ ਆਪ ਮੈਂ ਸਰ। ਰੋਟੀ ਬਾਹਰੋਂ ਲੈ ਕੇ ਖਾਂਦਾ, ਮੈਂ ਰੋਟੀ ਵੀ ਨਹੀਂ ਖਾਣ ਦਿੰਦੀ ਸਰ। ਮੈਨੂੰ ਹੁਣ 20 ਘੰਟੇ ਤੋਂ ਉੱਪਰ ਹੋ ਗਏ ਸਰ, ਮੈਨੂੰ ਉਹਨੇ ਬੰਦ ਕੀਤਾ, ਲੌਕ ਕਰ। ਮੈਂ ਆਪਣੇ ਦੋਸਤਾਂ ਨੂੰ ਫੋਨ ਕੀਤਾ ਸਰ, ਇਹਨੇ ਕੋਈ ਪਰਵਾਹ ਨਹੀਂ ਕੀਤੀ। ਸਭ ਨੂੰ ਕਹਿੰਦੀ ਹੈ, ਇਹਨੂੰ ਬਾਹਰ ਕੱਢੋਗੇ ਤਾਂ ਆ ਜਾਓ, ਨਹੀਂ ਮੈਂ ਨਹੀਂ ਆਉਂਦੀ। ਉਹ ਤੋਂ ਬਾਅਦ ਸਰ ਮੈਂ ਇਹ ਵੀ ਕਿਹਾ ਵੀ ਮੈਂ ਕਿਹਾ ਯਾਰ ਪਰ ਪ੍ਰੈਸ 'ਚ ਖਬਰ ਜਾਊਗੀ, ਖਬਰ ਤੇਰੀ ਬੇਇੱਜ਼ਤੀ ਹੋਊਗੀ, ਤੂੰ ਲੀਡਰ ਕਰਦੀ ਫਿਰਦੀ ਹੈ। ਪਰ ਸਰ ਇਹਨੇ ਹੁਣ ਮੇਰੇ ਦੋਸਤ ਨੂੰ ਕਿਸੇ ਨੂੰ ਕਿਹਾ, ਕਹਿੰਦੀ ਮੈਂ ਪ੍ਰੈਸ ਪ੍ਰੂਸ ਦੀ ਕੋਈ ਪਰਵਾਹ ਨਹੀਂ ਕਰਦੀ, ਜਿਹਨੂੰ ਮਰਜ਼ੀ ਆਉਣ ਦੇ, ਕਹਿੰਦੀ ਮੈਂ ਇਹ ਮਰਦਾ ਤਾਂ ਮਰ ਜਾਣ। ਸਰ, ਮੇਰੀ ਹਾਲਤ ਬਹੁਤ ਮਾੜੀ ਹੈ। ਇਹਨੇ ਮੇਰਾ ਬਹੁਤ ਸਰ ਜੀਣਾ ਹਰਾਮ ਕੀਤਾ ਹੈ। ਮੈਨੂੰ ਇਹ ਘਰੋਂ ਬਾਹਰ ਕਰਦੀ ਹੈ। ਦੋ ਇਹਨੇ ਮੇਰੇ ਤੇ, ਤਿੰਨ ਚਾਰ ਮੇਰੇ ਤੇ ਕੋਰਟ ਕੇਸ ਕੀਤੇ ਨੇ। ਬਲਾਤਕਾਰ ਦਾ ਕੋਰਟ ਕੇਸ ਕੀਤਾ ਸਰ ਇਹਨੇ ਮੇਰੇ ਤੇ। ਇੱਕ ਸਰ ਮੈਨੂੰ ਘਰੋਂ ਕੱਢਣ ਦਾ ਕੀਤਾ। ਇੱਕ ਸਰ ਮੇਰੇ ਤੇ ਇਹਨੇ ਖਰਚਾ ਲੈਣ ਦਾ ਉਹ ਕੀਤਾ ਪਿਆ ਸਰ, ਤੇ ਹਰ ਬੰਦੇ ਤੋਂ ਸਰ ਮੇਰੀ ਬੇਇੱਜ਼ਤੀ ਕਰਾ ਰਹੀ ਹੈ ਸਰ।
ਕਿੰਨੇ ਕੀਤਾ ਜੀ? ਕੌਣ, ਕੀ ਨਾਮ ਹੈ?
ਸਰ, ਇਹਨੇ ਕੀਤਾ ਸਰ, ਦਫ਼ਤਰ ਨਹੀਂ ਮੇਰੀ ਪਾਈ।
ਨਹੀਂ ਨਹੀਂ, ਕੋਈ ਨਹੀਂ, ਹੌਸਲਾ ਕਰੋ, ਕੋਈ ਚਲੋ ਚਲੋ, ਹੌਸਲਾ ਕਰੋ, ਟ੍ਰੀਟਮੈਂਟ ਕਰਦੇ ਆ।
ਮੈਂ ਇਹਨਾਂ ਨੂੰ ਨਹੀਂ ਤਾੜਿਆ, ਇਹ ਜ਼ਬਰਦਸਤੀ ਮੇਰੇ ਘਰੇ ਵੜਦੇ ਤੇ ਮੇਰੇ ਨਾਲ ਮਾਰਕੁੱਟ ਕਰਦੇ ਆ, ਮੈਨੂੰ ਗਾਲੀ ਗਲੋਚ ਕਰਦੇ। ਹੁਣੇ ਹੁਣੇ ਮੈਂ ਤੁਹਾਨੂੰ ਇਹ ਜੋ ਰਿਕਾਰਡਿੰਗ ਇਹਨਾਂ ਦੀ ਸੁਣਾ ਚੁੱਕੀ ਹਾਂ ਗਾਲਾਂ ਦੀ, ਜਿਹੜੀ ਕਿ ਇੱਕ ਦਿਨ ਦੀ ਨਹੀਂ ਹੈ, ਮੈਨੂੰ ਰੋਜ਼ ਪ੍ਰਤਾੜਿਤ ਕੀਤਾ ਜਾਂਦਾ ਹੈ ਇਹੋ ਜਿਹੀਆਂ ਗੰਦੀਆਂ ਗੰਦੀਆਂ ਗਾਲਾਂ ਕੱਢ ਕੇ।
ਤੁਸੀਂ ਕੀ ਕਾਰਵਾਈ ਚਾਹੁੰਦੇ ਹੋ?
ਮੈਂ ਕਾਰਵਾਈ ਚਾਹੁੰਦੀ ਹਾਂ ਵੀ ਜਲਦੀ ਤੋਂ ਜਲਦੀ ਕੋ police ਨੂੰ ਮੈਂ ਬਹੁਤ ਵਾਰੀ ਕਿਹਾ ਭਾਈ ਇਹ ਘਰ ਮੇਰਾ ਹੈ, ਇਹਨੂੰ ਨਾ ਇੱਥੇ ਵੜਨ ਦਿਓ, ਨਾ ਇੱਥੋਂ ਇਹ ਅੰਦਰ ਆ ਕੇ ਐਵੇਂ ਕੁੱਟਮਾਰ ਕਰਦਾ। ਮੈਂ ਬਹੁਤ ਵਾਰੀ ਇਹਨਾਂ ਨੂੰ ਕੀਤਾ। ਮੈਂ ਪੱਪੂ ਜੀ ਜਿਹੜੇ ਅੱਜ ਆਏ, ਇਹਨਾਂ ਨੇ ਬਹੁਤ ਵਾਰੀ ਆਏ ਸਾਡੇ ਕੋਲ ਪਹਿਲਾਂ ਵੀ ਇਹ, ਠੀਕ ਹੈ। ਇਹਨਾਂ ਨੇ ਵੀ ਕਿਹਾ ਸੀ ਇੱਕ ਵਾਰੀ ਬਈ ਤੂੰ ਜਾ ਭਾਈ ਅਲੱਗ ਰਹਿ ਲਾ, ਤੂੰ ਅਲੱਗ ਕਿਉਂ ਨਹੀਂ ਰਹਿੰਦਾ, ਹਨਾ? ਤੇ ਇਹ ਉੱਥੇ ਨਹੀਂ ਜਾਂਦਾ, ਇਹ ਮੈਨੂੰ ਪਰੇਸ਼ਾਨ ਕਰਦਾ, ਮੇਰੇ ਨਾਲ ਮਾਰ ਕੁਟਾਈ ਕਰਕੇ ਮੈਨੂੰ ਨੀਚਾ ਦਿਖਾਉਣ ਲਈ ਮੈਨੂੰ ਜਲੀਲ ਕਰਦਾ ਜੀ, ਡੇਲੀ ਮੈਨੂੰ ਜਲੀਲ ਕਰਦਾ, ਡੇਲੀ।
ਕਦੋਂ ਤੋਂ ਰਿਸ਼ਤੇ ਖਰਾਬ ਹੋਏ ਤੁਹਾਡੇ?
ਸਾਡੇ ਰਿਸ਼ਤੇ ਖਰਾਬ ਹੋਏ ਨੂੰ ਕੋਈ 20 25 ਸਾਲ ਹੋ ਗਏ ਜੀ।
ਕਿਸ ਗੱਲ ਨੂੰ ਲੈ ਕੇ ਸ਼ੁਰੂ ਹੋਈ ਸੀ ਸ਼ੁਰੂਆਤ, ਕਿਸ ਗੱਲ ਨੂੰ ਲੈ ਕੇ?
ਇਸੀ ਗੱਲ ਕਰਕੇ, ਕਿਉਂਕਿ ਇਹਨੂੰ ਪੈਸੇ ਦਾ ਬੜਾ ਲਾਲਚ ਹੈ ਜੀ, ਵੀ ਆ ਜਿਹੜੀ ਤੇਰੀ ਨੌਕਰੀ ਹੈ ਇਹ ਵੀ ਮੈਨੂੰ ਦੇ ਦੇ, ਤੂੰ ਇਹ ਨੌਕਰੀ ਛੱਡ ਕੇ ਏਜੰਸੀ 'ਚ ਜ਼ਿਆਦਾ ਪੈਸੇ ਉਹ ਵੀ ਮੈਨੂੰ ਦੇ ਦੇ।